ਅਸੀਂ ਭੋਜਨ ਨੂੰ ਮੂੰਹ ਦੁਆਰਾ ਗ੍ਰਹਿਣ ਕਰਦੇ ਹਾਂ। ਭੋਜਨ ਨੂੰ ਸਰੀਰ ਦੇ ਅੰਦਰ ਲੈ ਕੇ ਜਾਣ ਦੀ ਕਿਰਿਆ ਨੂੰ ਅੰਤਰਗ੍ਰਹਿਣ ਕਿਰਿਆ ਕਿਹਾ ਜਾਂਦਾ ਹੈ। ਸਾਡੇ ਮੂੰਹ ਵਿੱਚ ਦੰਦ ਸਥਿਤ ਹੁੰਦੇ ਹਨ, ਜਿਨ੍ਹਾਂ ਦੀ ਸਹਾਇਤਾ ਨਾਲ ਅਸੀਂ ਭੋਜਨ ਨੂੰ ਚਬਾਉਂਦੇ ਹਾਂ ਜਾਂ ਪੀਸਦੇ ਹਾਂ। ਸਾਡੇ ਮੂੰਹ ਖੋੜ ਵਿੱਚ ਹੀ ਲਾਰ ਗ੍ਰੰਥੀ ਹੁੰਦੀ ਹੈ, ਜੋ ਲਾਰ ਭਾਵ ਥੁੱਕ ਰਿਸਦੀ ਰਹਿੰਦੀ ਹੈ। ਇਹ ਲਾਰ ਮੂੰਹ ਦੇ ਅੰਦਰ ਹੀ ਸਟਾਰਚ ਨੂੰ ਚੀਨੀ ਵਿੱਚ ਬਦਲ ਦਿੰਦੀ ਹੈ। ਇਸ ਤੋਂ ਇਲਾਵਾ ਮੂੰਹ ਵਿੱਚ ਮਾਸ ਦਾ ਪੇਸ਼ੀਦਾਰ ਅੰਗ ਹੁੰਦਾ ਹੈ, ਜਿਸ ਨੂੰ ਜੀਭ ਆਖਦੇ ਹਨ, ਜਿਹੜੀ ਪਿੱਛੇ ਵੱਲ ਨੂੰ ਮੂੰਹ ਖੋੜ ਦੇ ਹੇਠਲੇ ਤਲ ਨਾਲ ਜੁੜੀ ਹੁੰਦੀ ਹੈ। ਇਹ ਭੋਜਨ ਵਿੱਚ ਲੁਆਬ ਨੂੰ ਮਿਲਾਉਣ ਅਤੇ ਭੋਜਨ ਨੂੰ ਅੰਨ ਨਲੀ ਵਿੱਚ ਸਰਕਾਉਣ ਦਾ ਕੰਮ ਕਰਦੀ ਹੈ।
ਹਾਂਜੀ।
Welcome to my channel Science Craft.
ਦੇਖੋ, ਹੁਣ ਤੱਕ ਅਸੀਂ ਕੀ ਪੜ੍ਹਿਆ?
ਜੋ ਲਾਰ
ਅਸੀਂ ਭੋਜਨ ਨਲੀ ਦਾ, ਪਾਚਨ ਪ੍ਰਣਾਲੀ ਦਾ ਪਹਿਲਾ ਅੰਗ ਪੜ੍ਹਿਆ। ਹੱਥ ਖੜੇ ਕਰੋ ਜਿਹਨੂੰ ਜਿਹਨੂੰ ਪਤਾ ਲੱਗ ਗਿਆ, ਜਿਹਨੂੰ ਸਮਝ ਆਈ। ਹਾਂਜੀ, ਪਹਿਲਾ ਅੰਗ ਅਸੀਂ ਕਿਹੜਾ ਅੰਗ ਪੜ੍ਹਿਆ? ਹਾਂਜੀ ਬੇਟੇ, ਦੱਸੋ। ਮੂੰਹ ਖੋੜ, ਵੈਰੀ ਗੁੱਡ। ਕਿਹੜਾ ਅੰਗ ਪੜ੍ਹਿਆ ਬਈ? ਮੂੰਹ ਖੋੜ। ਆਪਾਂ ਨੇ ਤੁਹਾਨੂੰ ਦੱਸਿਆ ਸੀਗਾ ਵੀ ਦੋ ਚੀਜ਼ਾਂ ਅਸੀਂ ਕਰਾਂਗੇ, ਪਾਚਨ ਪ੍ਰਣਾਲੀ ਦੇ ਅੰਗ ਤੇ ਉਹਨਾਂ ਦੇ ਕੰਮ। ਕੋਈ ਬੱਚਾ ਦੱਸ ਸਕਦਾ ਹੈ ਮੂੰਹ ਖੋਰ ਦਾ ਕੀ ਕੰਮ ਹੈ? ਮੂੰਹ ਖੋਰ।
ਆਪਣੇ ਜੀ ਮੂੰਹ ਜਿਹੜੇ ਦੰਦ ਸਥਿਤ ਹੁੰਦੇ ਆ ਜੀ, ਜਦੋਂ ਆਪਾਂ ਖਾਣਾ ਚਬਾਉਂਦੇ ਜੀ, ਉਹ ਦੰਦ ਖਾਣੇ ਨੂੰ ਪੀਸਦੇ ਆ ਵੀ ਜੀ, ਆਪਣੀ ਜੀ ਇੱਕ ਲਾਰ ਗ੍ਰੰਥੀ ਹੁੰਦੀ ਜੀ, ਉਹ ਉਹਦੇ ਵਿੱਚ ਮਿਕਸ ਹੋ ਜਾਂਦੇ ਆ ਤੇ ਜੀ ਉਹ ਇੱਕ ਜੀ ਆਪਣੀ ਜੀ ਗਲ 'ਚ ਕੁਛ ਹੁੰਦਾ ਜੀ, ਉਹ ਜੀ ਆਪਣੀ ਜੀ ਭੋਜਨ ਨਲੀ 'ਚ ਪਹੁੰਚਾਉਣ ਦਾ ਕੰਮ ਕਰਦਾ।
ਵੈਰੀ ਗੁੱਡ, ਸ਼ਾਬਾਸ਼। ਹਾਂ ਬਈ, ਦੇਖੋ, ਸਭ ਤੋਂ ਪਹਿਲਾਂ ਅਸੀਂ ਭੋਜਨ ਮੂੰਹ ਦੇ ਵਿੱਚ ਪਾਉਂਦੇ ਆ। ਸਾਡੇ ਜਿਹੜੇ ਦੰਦ ਆ, ਭੋਜਨ ਨੂੰ ਬਰੀਕ ਬਰੀਕ ਟੁਕੜਿਆਂ ਦੇ ਵਿੱਚ ਪੀਸ ਦਿੰਦੇ ਆ। ਜਦੋਂ ਭੋਜਨ ਛੋਟਾ ਹੋ ਜਾਂਦਾ ਹੈ, ਤਾਂ ਲਾਰ ਗ੍ਰੰਥੀ ਦੇ ਵਿੱਚੋਂ ਲਾਰ ਹੈ ਜਿਹੜੀ, ਥੁੱਕ ਹੈ, ਉਹ ਭੋਜਨ ਦੇ ਵਿੱਚ ਮਿਕਸ ਹੋ ਜਾਂਦਾ ਹੈ। ਉਹਦਾ ਕੰਮ ਇਹ ਆ ਵੀ ਭੋਜਨ ਜਿਹੜਾ ਤਰਲ ਰੂਪ ਦੇ ਵਿੱਚ ਲੰਘ ਜੇ। ਜੇ ਭੋਜਨ ਜ਼ਿਆਦਾ ਹਾਰਡ ਹੋਊਗਾ ਤਾਂ ਉਹ ਅੱਗੇ ਲੰਘੂਗਾ ਨਹੀਂ। ਉਸ ਤੋਂ ਬਾਅਦ ਆ ਗਈ ਜੀਭ। ਜੀਭ ਕੀ ਕਰਦੀ ਹੈ? ਜੀਭ ਭੋਜਨ ਨੂੰ ਭੋਜਨ ਨਲੀ ਦੇ ਵਿੱਚ ਅੱਗੇ ਸਰਕਾਉਣ ਦਾ ਕੰਮ ਕਰਦੀ ਹੈ। ਅੱਜ ਤੋਂ ਪਹਿਲਾਂ ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀ। ਅੱਜ ਤੋਂ ਬਾਅਦ ਤੁਸੀਂ ਜਦੋਂ ਭੋਜਨ ਖਾਓਗੇ, ਤੁਸੀਂ ਨੋਟ ਕਰਿਓ ਵੀ ਜਦੋਂ ਤੁਸੀਂ ਭੋਜਨ ਖਾ ਰਹੇ ਹੋ, ਜਿਹੜੀ ਆਪਣੀ ਜੀਭ ਹੈ, ਇਹ ਜਿਹੜਾ ਭੋਜਨ ਆ ਉਹਨੂੰ ਅੱਗੇ ਫੂਡ ਪਾਈਪ ਦੇ ਵਿੱਚ, ਭੋਜਨ ਨਲੀ ਦੇ ਵਿੱਚ ਸਰਕਾਉਂਦੀ ਆ। ਇਹ ਮੈਂ ਤੁਹਾਡੇ ਤੋਂ ਕੱਲ੍ਹ ਨੂੰ ਪੁੱਛੂੰਗਾ ਵੀ ਤੁਸੀਂ ਇਹ ਪ੍ਰਯੋਗ ਸਾਰਿਆਂ ਨੇ ਕਰਕੇ ਦੇਖਿਆ ਸੀ। ਚਲੋ, ਇਸ ਤੋਂ ਆਪਾਂ ਅੱਗੇ ਪੜ੍ਹਦੇ ਹਾਂ।
ਭਾਵ ਥੁੱਕ ਰਿਸਦੀ ਰਹਿੰਦੀ ਹੈ। ਇਹ ਲਾਰ ਮੂੰਹ ਦੇ ਅੰਦਰ ਹੀ ਸਟਾਰਚ ਨੂੰ ਚੀਨੀ ਵਿੱਚ ਬਦਲ ਦਿੰਦੀ ਹੈ। ਇਸ ਤੋਂ ਇਲਾਵਾ ਮੂੰਹ ਵਿੱਚ ਮਾਸ ਦਾ ਪੇਸ਼ੀਦਾਰ ਅੰਗ ਹੁੰਦਾ ਹੈ, ਜਿਸ ਨੂੰ ਜੀਭ ਆਖਦੇ ਹਨ, ਜਿਹੜੀ ਪਿੱਛੇ ਵੱਲ ਨੂੰ ਮੂੰਹ ਖੋੜ ਦੇ ਹੇਠਲੇ ਤਲ ਨਾਲ ਜੁੜੀ ਹੁੰਦੀ ਹੈ। ਇਹ ਭੋਜਨ ਵਿੱਚ ਲੁਆਬ ਨੂੰ ਮਿਲਾਉਣ ਅਤੇ ਭੋਜਨ ਨੂੰ ਅੰਨ ਨਲੀ ਵਿੱਚ ਸਰਕਾਉਣ ਦਾ ਕੰਮ ਕਰਦੀ ਹੈ। ਭੋਜਨ ਨਲੀ। ਭੋਜਨ ਨਲੀ ਗਲੇ ਤੋਂ ਹੁੰਦੀ ਹੋਈ ਮਿਹਦੇ ਤੱਕ ਜਾਂਦੀ ਹੈ। ਮੂੰਹ ਵਿੱਚ ਚਬਾਇਆ ਹੋਇਆ ਭੋਜਨ ਭੋਜਨ ਨਲੀ ਦੀ ਅੰਦਰਲੀ ਭਿੱਤੀ ਦੀ ਹਿਲਜੁਲ ਦੀ ਮਦਦ ਨਾਲ ਹੇਠਾਂ ਵੱਲ ਸਰਕਦਾ ਹੈ। ਇਸ ਦਾ ਕਾਰਜ ਮੂੰਹ ਵਿੱਚ ਚਬਾਏ ਹੋਏ ਭੋਜਨ ਨੂੰ ਮਿਹਦੇ ਤੱਕ ਪਹੁੰਚਾਉਣਾ ਹੁੰਦਾ ਹੈ। ਮਿਹਦਾ। ਮਿਹਦਾ ਇੱਕ ਮੋਟੀ ਭਿੱਤੀ ਵਾਲੀ ਥੈਲੀ ਵਰਗੀ ਸੰਰਚਨਾ ਹੁੰਦੀ ਹੈ। ਇਸ ਦਾ ਇੱਕ ਪਾਸਾ ਭੋਜਨ ਨਲੀ ਨਾਲ ਅਤੇ ਦੂਜਾ ਪਾਸਾ ਛੋਟੀ ਆਂਦਰ ਨਾਲ ਜੁੜਿਆ ਹੁੰਦਾ ਹੈ। ਮਿਹਦੇ ਦੀ ਅੰਦਰਲੀ ਸਤ੍ਹਾ ਮਿਊਕਸ, ਹਾਈਡਰੋਕਲੋਰਿਕ ਐਸਿਡ ਅਤੇ ਪਾਚਕ ਰਸ ਰਸਾਉਂਦੀ ਰਹਿੰਦੀ ਹੈ। ਮਿਊਕਸ ਦਾ ਕਾਰਜ ਮਿਹਦੇ ਦੀ ਅੰਦਰਲੀ ਪਰਤ ਨੂੰ ਸੁਰੱਖਿਆ ਪ੍ਰਦਾਨ ਕਰਨਾ ਹੁੰਦਾ ਹੈ। ਹਾਈਡਰੋਕਲੋਰਿਕ ਐਸਿਡ, ਜੋ ਕਿ ਇੱਕ ਤੇਜ਼ਾਬ ਹੈ, ਉਸ ਦਾ ਕਾਰਜ ਉਹਨਾਂ ਜੀਵਾਣੂਆਂ ਨੂੰ ਨਸ਼ਟ ਕਰਨਾ ਹੁੰਦਾ ਹੈ ਜੋ ਭੋਜਨ ਦੇ ਨਾਲ ਮਿਹਦੇ ਵਿੱਚ ਪਹੁੰਚ ਜਾਂਦੇ ਹਨ। ਪਾਚਕ ਰਸ ਦਾ ਕੰਮ ਪ੍ਰੋਟੀਨ ਨੂੰ ਸਰਲ ਪਦਾਰਥਾਂ ਵਿੱਚ ਵਿਘਟਨ ਕਰਨਾ ਹੁੰਦਾ ਹੈ। ਜਿਗਰ। ਜਿਗਰ ਗੂੜ੍ਹੇ ਲਾਲ ਭੂਰੇ ਰੰਗ ਦੀ ਗ੍ਰੰਥੀ ਹੁੰਦੀ ਹੈ, ਜੋ ਪੇਟ ਦੇ ਉੱਪਰਲੇ ਭਾਗ ਵਿੱਚ ਸੱਜੇ ਪਾਸੇ ਸਥਿਤ ਹੁੰਦੀ ਹੈ। ਇਹ ਮਨੁੱਖੀ ਸਰੀਰ ਦੀ ਸਭ ਤੋਂ ਵੱਡੀ ਗ੍ਰੰਥੀ ਹੁੰਦੀ ਹੈ। ਇਹ ਗ੍ਰੰਥੀ ਪਿੱਤ ਰਸ ਦਾ ਰਸਾਉ ਕਰਦੀ ਹੈ, ਜੋ ਇੱਕ ਥੈਲੀ ਵਿੱਚ ਇਕੱਠਾ ਹੁੰਦਾ ਰਹਿੰਦਾ ਹੈ। ਇਸ ਥੈਲੀ ਨੂੰ ਪਿੱਤਾ ਕਹਿੰਦੇ ਹਨ। ਪਿੱਤ ਰਸ ਦਾ ਕਾਰਜ ਚਰਬੀ ਦੇ ਪਾਚਨ ਵਿੱਚ ਸਹਾਇਤਾ ਕਰਨਾ ਹੁੰਦਾ ਹੈ। ਲੁੱਬਾ। ਹਲਕੇ ਪੀਲੇ ਰੰਗ ਦੀ ਇੱਕ ਗ੍ਰੰਥੀ ਜੋ ਮਿਹਦੇ ਦੇ ਬਿਲਕੁਲ ਥੱਲੇ ਸਥਿਤ ਹੁੰਦੀ ਹੈ, ਉਸ ਨੂੰ ਲੁੱਬਾ ਕਹਿੰਦੇ ਹਨ। ਇਸ ਦਾ ਕਾਰਜ ਲੁੱਬਾ ਰਸ ਪੈਦਾ ਕਰਨਾ ਹੁੰਦਾ ਹੈ, ਜੋ ਭੋਜਨ ਵਿੱਚ ਮੌਜੂਦ ਕਾਰਬੋਹਾਈਡਰੇਟ ਅਤੇ ਪ੍ਰੋਟੀਨ ਨਾਲ ਕਿਰਿਆ ਕਰਦਾ ਹੈ ਅਤੇ ਇਹਨਾਂ ਨੂੰ ਸਰਲ ਰੂਪ ਵਿੱਚ ਪਰਿਵਰਤਿਤ ਕਰ ਦਿੰਦਾ ਹੈ। ਛੋਟੀ ਆਂਦਰ। ਭੋਜਨ ਵਿੱਚ ਪਿੱਤ ਰਸ ਅਤੇ ਲੁੱਬਾ ਰਸ ਮਿਲਣ।
ਹਾਂਜੀ, ਹੁਣ ਤੱਕ ਅਸੀਂ ਕਿਹੜੇ ਕਿਹੜੇ ਪੜ੍ਹ ਲਏ? ਸ਼ਾਬਾਸ਼। ਠੀਕ ਚਾਹੇ ਗਲਤ, ਜਿੰਨਾ ਤੁਹਾਨੂੰ ਸਮਝ ਆਇਆ ਤੁਸੀਂ ਦੱਸਣਾ। ਸ਼ਾਬਾਸ਼। ਛੋਟੀ ਆਂਦਰ, ਵੈਰੀ ਗੁੱਡ। ਹਾਂਜੀ, ਹੋਰ ਕੋਈ? Very good. ਛੋਟੀ ਆਂਦਰ, ਮੂੰਹ ਖੋੜ ਅਤੇ ਲੁੱਬਾ। ਹਾਂਜੀ। ਮਿਹਦਾ, ਵੈਰੀ ਗੁੱਡ। ਪਿੱਤਾ, ਸ਼ਾਬਾਸ਼। ਜਿਗਰ, ਚਲੋ, ਵੈਰੀ ਗੁੱਡ। ਇਹਦਾ ਮਤਲਬ ਤੁਹਾਨੂੰ ਸਾਰਿਆਂ ਨੂੰ ਸਮਝ ਆ ਰਿਹਾ। ਆਪਾਂ ਇੱਕ ਕਹਾਣੀ ਦੀ ਤਰ੍ਹਾਂ ਪੜ੍ਹ ਰਹੇ ਹਾਂ। ਤੁਹਾਨੂੰ ਮਜ਼ਾ ਆ ਰਿਹਾ ਸਾਰਿਆਂ ਨੂੰ?
ਹਾਂਜੀ।
Very good. ਹਾਂਜੀ, ਇਸ ਤੋਂ ਅੱਗੇ ਤੁਹਾਨੂੰ ਮੈਂ ਐਕਸਪਲੇਨ ਕਰਦਾ, ਜਿਹੜੇ ਜਿਹੜੇ ਅਸੀਂ ਪੜ੍ਹੇ ਆ ਉਹ ਮੈਂ ਤੁਹਾਨੂੰ ਦੱਸਣ ਲੱਗਿਆ। ਹਾਂਜੀ, ਸਭ ਤੋਂ ਪਹਿਲਾਂ ਅਸੀਂ ਮੂੰਹ ਖੋੜ ਤੱਕ ਅਸੀਂ ਆ ਗਏ ਸੀ। ਉਸ ਤੋਂ ਬਾਅਦ ਸਾਡੀ ਆ ਗਈ ਭੋਜਨ ਨਲੀ। ਭੋਜਨ ਨਲੀ ਕੀ ਕਰਦੀ ਆ? ਫੂਡ ਪਾਈਪ, ਜਿਹੜਾ ਸਾਡੇ ਮੂੰਹ ਤੋਂ ਭੋਜਨ ਮਿਹਦੇ ਤੱਕ ਪਹੁੰਚਾਉਣ ਦਾ ਕੰਮ ਕਰਦੀ ਆ। ਉਹਦੇ ਵਿੱਚ, ਭੋਜਨ ਨਲੀ ਦੇ ਵਿੱਚ ਭੋਜਨ ਕਿਵੇਂ ਆਪਣੇ ਆਪ ਸਰਕਦਾ ਰਹਿੰਦਾ। ਉਹਦੀ ਜਿਹੜੀ ਬਣਤਰ ਹੈ, ਉਹ ਇਸ ਤਰੀਕੇ ਦੀ ਆ ਵੀ ਭੋਜਨ ਭੋਜਨ ਨਲੀ ਦੀ ਅੰਦਰੂਨੀ ਹਿਲਜੁਲ ਦੇ ਨਾਲ ਅੱਗੇ ਨੂੰ ਜਾਂਦਾ ਰਹਿੰਦਾ। ਫਿਰ ਭੋਜਨ ਆ ਜਾਂਦਾ ਸਾਡਾ ਮਿਹਦੇ ਦੇ ਵਿੱਚ। ਜਦੋਂ ਭੋਜਨ ਮਿਹਦੇ ਦੇ ਵਿੱਚ ਆ ਗਿਆ, ਮਿਹਦੇ ਦੇ ਵਿੱਚ ਭੋਜਨ ਨੇ ਟੁੱਟਣਾ ਹੈ। ਕਿਵੇਂ ਟੁੱਟਦਾ? ਭੋਜਨ ਦੇ ਵਿੱਚ ਜਿਹੜੇ ਹੈਗੇ ਹੈਗੇ ਐਸਿਡ ਮਿਲਦੇ ਹੈਗੇ ਵੱਖ-ਵੱਖ ਤਰ੍ਹਾਂ ਦੇ। ਠੀਕ ਹੈ ਜੀ। ਤੁਹਾਡੇ ਲੈਵਲ ਤੇ ਬਸ ਇੰਨਾ ਹੀ ਤੁਹਾਡੇ ਵਾਸਤੇ ਕਾਫੀ ਹੈ ਵੀ ਮਿਹਦੇ ਦੇ ਵਿੱਚ, ਭੋਜਨ ਦੇ ਵਿੱਚ ਐਸਿਡ ਮਿਲ ਜਾਂਦੇ ਆ, ਜਿਹੜੇ ਕਿ ਭੋਜਨ ਨੂੰ ਪਚਣ ਦੇ ਵਿੱਚ ਮਦਦ ਕਰਦੇ ਆ। ਜਿਹੜਾ ਜਿਗਰ ਹੈ, ਸਭ ਤੋਂ ਵੱਡੀ ਗ੍ਰੰਥੀ ਹੈ ਸਰੀਰ ਦੀ, ਹਨਾ? ਜਿਗਰ ਵੀ ਐਸਿਡ ਰਿਲੀਜ਼ ਕਰਦਾ। ਜਿਗਰ ਦੇ ਵਿੱਚੋਂ ਵੀ ਐਸਿਡ ਮਿਲਦਾ ਮਿਹਦੇ ਦੇ ਵਿੱਚ ਆ ਕੇ। ਇੱਕ ਪਿੱਤ ਰਸ ਨਿਕਲਦਾ, ਕਿਹੜੇ ਆਪਣੇ ਪਾਰਟ ਦੇ ਵਿੱਚੋਂ ਨਿਕਲਦਾ ਵੀ ਪਿੱਤ ਰਸ ਕਿੱਥੋਂ ਪੈਦਾ ਹੁੰਦਾ ਹੈ? ਜਿਗਰ ਦੇ ਵਿੱਚੋਂ ਪਿੱਤੇ ਦੇ ਵਿੱਚ, ਠੀਕ ਹੈ। ਉਹਦਾ ਕੰਮ ਕੀ ਹੈ? ਭੋਜਨ ਨੂੰ ਪਚਾਉਣ ਦੇ ਵਿੱਚ ਮਦਦ ਕਰਨਾ। ਤਾਂ ਅਸੀਂ ਕੀ ਪੜ੍ਹ ਰਹੇ ਹਾਂ ਵੀ ਜਿਹੜਾ ਮਿਹਦਾ, ਮਿਹਦੇ ਦੇ ਵਿੱਚ ਪਾਚਕ ਰਸ, ਤੇਜ਼ਾਬ ਆ ਕੇ ਐਸਿਡ ਮਿਲ ਜਾਂਦੇ ਆ, ਜਿਹੜੇ ਭੋਜਨ ਨੂੰ ਪਚਣ ਦੇ ਵਿੱਚ ਮਦਦ ਕਰਦੇ ਆ। ਫਿਰ ਇਹ ਜਦੋਂ ਰਸ ਮਿਲ ਗਏ, ਤੇਜ਼ਾਬ ਮਿਲ ਗਏ ਭੋਜਨ ਦੇ ਵਿੱਚ, ਤਾਂ ਭੋਜਨ ਅੱਗੇ ਚਲਾ ਜਾਂਦਾ ਛੋਟੀ ਆਂਦਰ। ਹੁਣ ਆਪਾਂ ਛੋਟੀ ਆਂਦਰ ਬਾਰੇ ਪੜ੍ਹਦੇ ਹਾਂ।
ਉਪਰੰਤ ਅੰਸ਼ਿਕ ਰੂਪ ਵਿੱਚ ਪਚਿਆ ਭੋਜਨ ਹੁਣ ਛੋਟੀ ਆਂਦਰ ਵਿੱਚ ਪਹੁੰਚਦਾ ਹੈ। ਛੋਟੀ ਆਂਦਰ ਦੀ ਲੰਬਾਈ 7.5 ਮੀਟਰ ਹੁੰਦੀ ਹੈ। ਇਹ ਆਕਾਰ ਵਿੱਚ ਪਤਲੀ ਹੁੰਦੀ ਹੈ। ਛੋਟੀ ਆਂਦਰ ਵਿੱਚ ਕਾਰਬੋਹਾਈਡਰੇਟਸ ਗਲੂਕੋਜ਼ ਵਿੱਚ, ਚਰਬੀ ਫੈਟੀ ਐਸਿਡ ਅਤੇ ਗਲਿਸਰੋਲ ਵਿੱਚ ਅਤੇ ਪ੍ਰੋਟੀਨ ਅਮੀਨੋ ਐਸਿਡ ਵਿੱਚ ਪਰਿਵਰਤਿਤ ਹੋ ਜਾਂਦੇ ਹਨ। ਛੋਟੀ ਆਂਦਰ ਦੀ ਅੰਦਰਲੀ ਭਿੱਤੀ ਉੱਤੇ ਉਂਗਲੀ ਵਰਗੀਆਂ ਸੰਰਚਨਾਵਾਂ ਹੁੰਦੀਆਂ ਹਨ, ਜਿਨ੍ਹਾਂ ਨੂੰ ਰਸ ਔਂਕਰ ਕਹਿੰਦੇ ਹਨ। ਹਰੇਕ ਰਸ ਔਂਕਰ ਵਿੱਚ ਸੂਖਮ ਲਹੂ ਵਹਿਣੀਆਂ ਦਾ ਜਾਲ ਫੈਲਿਆ ਰਹਿੰਦਾ ਹੈ। ਛੋਟੀ ਆਂਦਰ ਦੀ ਭਿੱਤੀ ਵਿੱਚ ਸਥਿਤ ਰਸ ਔਂਕਰ ਅਤੇ ਇਹਨਾਂ ਰਸ ਔਂਕਰਾਂ ਵਿੱਚ ਸੂਖਮ ਲਹੂ ਵਹਿਣੀਆਂ ਦੁਆਰਾ ਪਚਿਆ ਹੋਇਆ ਭੋਜਨ ਸੋਖਿਤ ਹੁੰਦਾ ਹੈ। ਇਸ ਵਿਧੀ ਨੂੰ ਸੋਖਣ ਕਹਿੰਦੇ ਹਨ। ਸੋਖਣ ਕੀਤੇ ਪਦਾਰਥਾਂ ਦਾ ਸਥਾਨਾਂਤਰਣ ਲਹੂ ਵਹਿਣੀਆਂ ਦੁਆਰਾ ਸਰੀਰ ਦੇ ਵੱਖ-ਵੱਖ ਭਾਗਾਂ ਤੱਕ ਹੁੰਦਾ ਹੈ, ਜਿੱਥੇ ਇਹਨਾਂ ਦੀ ਵਰਤੋਂ ਜਟਿਲ ਪਦਾਰਥਾਂ ਨੂੰ ਬਣਾਉਣ ਵਿੱਚ ਕੀਤੀ ਜਾਂਦੀ ਹੈ। ਇਸ ਵਿਧੀ ਨੂੰ ਸਵੈਂਗੀਕਰਨ ਕਹਿੰਦੇ ਹਨ। ਇਸ ਦੁਆਰਾ ਸੈੱਲਾਂ ਵਿੱਚ ਮੌਜੂਦ ਗਲੂਕੋਜ਼ ਦਾ ਵਿਘਟਨ ਆਕਸੀਜਨ ਦੀ ਸਹਾਇਤਾ ਨਾਲ ਕਾਰਬਨ ਡਾਈਆਕਸਾਈਡ ਅਤੇ ਪਾਣੀ ਵਿੱਚ ਹੋ ਜਾਂਦਾ ਹੈ ਅਤੇ ਊਰਜਾ ਮੁਕਤ ਹੋ ਜਾਂਦੀ ਹੈ।
ਵੱਡੀ ਆਂਦਰ। ਭੋਜਨ ਦਾ ਉਹ ਭਾਗ ਜਿਸ ਦਾ ਪਾਚਨ ਨਹੀਂ ਹੁੰਦਾ ਜਾਂ ਸੋਖਣ ਨਹੀਂ ਹੁੰਦਾ, ਵੱਡੀ ਆਂਦਰ ਵਿੱਚ ਪਹੁੰਚ ਜਾਂਦਾ ਹੈ। ਵੱਡੀ ਆਂਦਰ ਛੋਟੀ ਆਂਦਰ ਨਾਲੋਂ ਚੌੜੀ ਪਰ ਲੰਬਾਈ ਵਿੱਚ ਛੋਟੀ ਹੁੰਦੀ ਹੈ। ਇਸ ਦੀ ਲੰਬਾਈ 1.5 ਮੀਟਰ ਹੁੰਦੀ ਹੈ। ਇਸ ਦਾ ਮੁੱਖ ਕਾਰਜ ਪਾਣੀ ਅਤੇ ਕੁਝ ਲੂਣਾਂ ਨੂੰ ਸੋਖਿਤ ਕਰਨਾ ਹੁੰਦਾ ਹੈ। ਬਚਿਆ ਹੋਇਆ ਅਣਪਚਿਆ ਭੋਜਨ ਪਦਾਰਥ ਰੈਕਟਮ ਵਿੱਚ ਚਲਾ ਜਾਂਦਾ ਹੈ ਅਤੇ ਅਰਧ ਠੋਸ ਮਲ ਦੇ ਰੂਪ ਵਿੱਚ ਰਹਿੰਦਾ ਹੈ। ਸਮੇਂ-ਸਮੇਂ ਤੇ ਇਹ ਮਲ ਦੁਆਰ ਰਾਹੀਂ ਬਾਹਰ ਕੱਢ ਦਿੱਤਾ ਜਾਂਦਾ ਹੈ। ਇਸ ਨੂੰ ਮਲ ਤਿਆਗ ਕਹਿੰਦੇ ਹਨ।
ਹਾਂ, ਆਪਾਂ ਇਹ ਤੁਸੀਂ ਦੇਖਿਆ ਸਾਰਿਆਂ ਨੇ?
Welcome to my channel Science Club.
ਸਾਰਿਆਂ ਨੂੰ ਸਮਝ ਆ ਗਿਆ ਬਈ ਇਹ?
ਹਾਂਜੀ।
ਠੀਕ ਹੈ, ਤਾਂ ਹੁਣ ਅਸੀਂ ਇਹਦੇ ਵਿੱਚੋਂ ਆਪਣੀ ਪਾਚਨ ਪ੍ਰਣਾਲੀ ਦੇ ਜਿਹੜੇ ਦੋ ਅੰਗਾਂ ਦੀ ਮੈਂ ਡਿਟੇਲ ਤੁਹਾਨੂੰ ਦੱਸਣੀ ਰਹਿੰਦੀ ਸੀ। ਛੋਟੀ ਆਂਦਰ, ਜਦੋਂ ਭੋਜਨ ਛੋਟੀ ਆਂਦਰ ਦੇ ਵਿੱਚ ਚਲਾ ਜਾਂਦਾ ਹੈ ਤਾਂ ਉਹਦੇ ਵਿੱਚ ਭੋਜਨ ਹੈ ਜਿਹੜਾ ਛੋਟੀ ਆਂਦਰ ਦੇ ਦੁਆਰਾ ਉਹ ਸੋਖਣ ਦੀ ਪ੍ਰਕਿਰਿਆ ਦੇ ਰਾਹੀਂ ਉਹ ਸੋਖਿਆ ਜਾਂਦਾ। ਭੋਜਨ ਪਦਾਰਥ ਦੇ ਵਿੱਚੋਂ ਊਰਜਾ ਉੱਥੇ ਸੋਖੀ ਜਾਂਦੀ ਹੈ ਤੇ ਜਿਹੜਾ ਬਾਅਦ ਦੇ ਵਿੱਚ ਬਚਿਆ ਹੋਇਆ ਭੋਜਨ ਰਹਿ ਜਾਂਦਾ ਹੈ, ਉਹ ਚਲਾ ਜਾਂਦਾ ਹੈ ਵੱਡੀ ਆਂਦਰ ਦੇ ਵਿੱਚ। ਵੱਡੀ ਆਂਦਰ ਦੇ ਵਿੱਚ ਭੋਜਨ ਹੈ ਜਿਹੜਾ ਵਾਧੂ ਵੇਸਟ, ਜਿਹੜਾ ਭੋਜਨ ਪਚ ਪਚ ਕੇ ਭੋਜਨ ਮਿਹਦੇ ਦੇ ਵਿੱਚੋਂ ਹੁੰਦਾ ਹੋਇਆ ਛੋਟੀ ਆਂਦਰ ਦੇ ਵਿੱਚ ਚਲਾ ਗਿਆ, ਉਸ ਤੋਂ ਬਾਅਦ ਵੱਡੀ ਆਂਦਰ ਦੇ ਵਿੱਚ ਚਲਾ ਜਾਂਦਾ। ਵੱਡੀ ਆਂਦਰ ਤੋਂ ਵੇਸਟ ਹੈ ਜਿਹੜਾ ਉਹ ਮਲ ਤਿਆਗ ਰਾਹੀਂ ਸਰੀਰ ਦੇ ਵਿੱਚੋਂ ਟਾਇਲਟ ਰਾਹੀਂ ਬਾਹਰ ਨਿਕਲ ਜਾਂਦਾ ਹਨਾ। ਇਸ ਤਰੀਕੇ ਨਾਲ ਜਿਹੜਾ ਸਾਡਾ ਭੋਜਨ ਹੈ, ਮੂੰਹ ਤੋਂ ਲੈ ਕੇ ਮਲ ਤਿਆਗ ਤੱਕ ਦੀ ਜਿਹੜੀ ਪ੍ਰਕਿਰਿਆ ਹੈ, ਉਹ ਪਾਚਨ ਪ੍ਰਕਿਰਿਆ। ਇਸ ਰਾਹੀਂ ਸਾਡੇ ਸਰੀਰ ਦੇ ਵਿੱਚ ਭੋਜਨ ਹੈ ਜਿਹੜਾ ਉਹ ਊਰਜਾ ਦੇ ਵਿੱਚ ਬਦਲ ਜਾਂਦਾ ਹੈ। ਅੱਛਾ, ਤੁਹਾਨੂੰ ਇਸ ਤੋਂ ਬਈ ਸਮਝ ਆਈ ਗੱਲਬਾਤ?
ਹਾਂਜੀ।
ਠੀਕ ਹੈ, ਹੁਣ ਅਸੀਂ ਤੁਹਾਡੇ ਤੋਂ ਪੁੱਛਦੇ ਹਾਂ ਵੀ ਤੁਸੀਂ ਸਭ ਤੋਂ ਪਹਿਲਾਂ ਜਿਹੜਾ ਅੰਗ ਸੀਗਾ ਉਹ ਕਿਹੜਾ ਸੀਗਾ? ਮੂੰਹ। ਇੱਕ ਮਿੰਟ। ਮੂੰਹ। ਕੌਣ ਦੱਸੂਗਾ ਬਈ ਇਹਦੇ ਬਾਰੇ? ਕੌਣ ਦੱਸੂਗਾ? ਚਲੋ ਆਪਾਂ ਬੋਰਡ, ਇਹਦਾ ਬੋਰਡ ਸ਼ੁਰੂ ਕਰਦੇ ਹਾਂ। ਬੋਰਡ ਦੇ ਉੱਤੇ ਆਪਾਂ ਲਿਖਦੇ ਹਾਂ, ਠੀਕ ਹੈ? ਇਸ ਤੋਂ ਪਹਿਲਾਂ, ਬੋਰਡ ਦੇ ਉੱਤੇ ਲਿਖਣ ਤੋਂ ਪਹਿਲਾਂ ਇੱਕ ਆਪਣੇ ਕਮਰੇ ਦੇ ਵਿੱਚ ਲੱਗਿਆ ਪਾਚਨ ਪ੍ਰਣਾਲੀ ਦਾ ਚਾਰਟ, ਇਸ ਤੋਂ ਤੁਹਾਨੂੰ ਸਾਰੀ ਡਿਟੇਲ ਆਪਾਂ ਦੱਸਦੇ ਹਾਂ। ਦੇਖੋ, ਜਿਹੜੇ ਜਿਹੜੇ ਅੰਗ ਆਪਾਂ ਪੜ੍ਹੇ ਆ, ਇਹਨਾਂ ਦੇ ਉੱਤੇ ਨਾਮ ਨਹੀਂ ਲਿਖੇ, ਨਾਮ ਨਹੀਂ ਲਿਖੇ ਨਾ, ਪਰ ਤੁਸੀਂ ਇਹ ਪੜ੍ਹ ਚੁੱਕੇ ਹੋ। ਹਾਂਜੀ, ਤੁਸੀਂ ਖੜੇ ਹੋ ਜਾਓ, ਤੁਸੀਂ ਖੜੇ ਹੋ ਜਾਓ। ਆਹ ਅੰਗ ਦਾ ਨਾਮ ਦੱਸੋ ਬੇਟੇ।
ਆ ਜਿਹੜੀ ਇੱਥੋਂ ਲੈ ਕੇ ਇੱਥੋਂ ਤੱਕ ਹੈ, ਇਹਦਾ ਨਾਮ? ਸ਼ਾਬਾਸ਼, ਬੈਠ ਜਾਓ।
ਵੱਡੀ ਆਂਦਰ।
Very good. ਕੀ ਹੈ ਬਈ ਇਹ?
ਵੱਡੀ ਆਂਦਰ।
ਵੱਡੀ ਆਂਦਰ। ਹਾਂਜੀ, ਤੁਸੀਂ ਖੜੇ ਹੋ। ਇਹਦੇ ਵਿੱਚੋਂ ਛੋਟੀ ਆਂਦਰ ਪਛਾਣੋ। ਵੈਰੀ ਗੁੱਡ, ਸ਼ਾਬਾਸ਼। ਚਲੋ, ਕੋਈ ਬੱਚਾ ਮੈਨੂੰ ਇਹ ਦੱਸੋ ਵੀ ਜਿਹੜੀ ਛੋਟੀ ਆਂਦਰ ਹੈ, ਉਹਦੀ ਲੰਬਾਈ ਕਿੰਨੀ ਹੁੰਦੀ ਹੈ? ਛੋਟੀ ਆਂਦਰ ਦੀ ਲੰਬਾਈ ਕਿੰਨੀ ਹੁੰਦੀ ਹੈ? ਕੋਈ ਬੱਚਾ ਦੱਸ ਸਕਦਾ ਹੈ? ਆਪਾਂ ਹੁਣ ਸੁਣਿਆ ਸੀਗਾ, ਛੋਟੀ ਆਂਦਰ ਦੀ ਜਿਹੜੀ ਲੰਬਾਈ ਆ, ਉਹ 7.5 ਮੀਟਰ ਹੈ। 7.5, 7.5 ਮੀਟਰ। ਇੱਕ ਮਿੰਟ। ਛੋਟੀ ਆਂਦਰ ਦੀ ਕਿੰਨੀ ਲੰਬਾਈ ਆ ਬਈ? 7.5 ਮੀਟਰ।
ਮੀਟਰ।
7.5 ਮੀਟਰ। ਇਹ ਤੁਹਾਡਾ ਇੱਕ ਟਾਸਕ ਹੋ ਗਿਆ। ਤੁਸੀਂ ਘਰੇ ਜਾ ਕੇ ਦੇਖਿਓ, ਨਾਲੇ ਤੁਹਾਨੂੰ ਮਿਣਤੀ ਕਰਨੀ ਪਤਾ ਲੱਗੂਗੀ ਵੀ 7.5 ਮੀਟਰ ਕਿੰਨਾ ਹੋ ਜਾਂਦਾ। ਤੇ ਇੰਨੀ ਲੰਬਾਈ ਆਪਣੀ ਛੋਟੀ ਆਂਦਰ ਦੀ ਆ। ਕੱਲ੍ਹ ਨੂੰ ਤੁਸੀਂ ਮੈਨੂੰ ਆ ਕੇ ਸਵੇਰੇ ਦੱਸੋਗੇ ਵੀ ਸਰ, ਇੱਥੋਂ ਲੈ ਕੇ ਕਿੱਥੋਂ ਤੱਕ 7.5 ਮੀਟਰ ਹੋ ਜਾਊਗਾ। ਜਿਹੜੀ ਵੱਡੀ ਆਂਦਰ ਹੈ, ਉਹਦੀ ਲੰਬਾਈ ਕਿੰਨੀ ਆ?
5 ਮੀਟਰ।
1.5 1.5 ਮੀਟਰ।
ਮੀਟਰ।
ਜਿਹੜੀ ਸਾਡੇ ਹੈਗੀ ਹੈਗੀ ਸਭ ਤੋਂ ਵੱਡੀ ਗ੍ਰੰਥੀ, ਉਸ ਦਾ ਨਾਮ ਕੀ ਆ? ਵੱਡੀ, ਵੈਰੀ ਗੁੱਡ, ਸ਼ਾਬਾਸ਼। ਕੀ ਆ ਉਸ ਦਾ ਨਾਮ?
ਜਿਗਰ।
ਜਿਗਰ। ਚਲੋ, ਹੁਣ ਅਸੀਂ ਸਿਰਫ ਉਹ ਅੰਗ ਕਰਾਂਗੇ ਜਿਹੜੇ ਜਿਹੜੇ ਅਸੀਂ ਪੜ੍ਹੇ ਆ। ਮੈਂ ਤੁਹਾਡੇ ਤੋਂ ਪੁੱਛੂੰਗਾ, ਤੁਸੀਂ ਲਿਖਦਾ ਜਾਓ। ਸਾਰੇ ਤੁਹਾਨੂੰ ਸਮਝ ਆ ਗਏ?
ਹਾਂਜੀ।
ਹਾਂ, ਸਭ ਤੋਂ ਪਹਿਲਾ ਅੰਗ ਆਪਣਾ ਪਾਚਨ ਪ੍ਰਣਾਲੀ ਦਾ ਬਈ? ਮੂੰਹ। ਠੀਕ ਹੈ ਜੀ, ਪਹਿਲਾ ਮੂੰਹ, ਚਾਹੇ ਮੂੰਹ ਖੋਰ, ਕੁਛ ਮਰਜ਼ੀ ਕਹਿ ਦਿਓ, ਇੱਕੋ ਹੀ ਗੱਲ ਬਾਤ ਆ। ਦੂਸਰਾ ਅੰਗ, ਇਧਰੋਂ ਲੜਕੀਆਂ ਚੋਂ, ਸ਼ਾਬਾਸ਼, ਕੋਈ ਵੀ ਲੜਕੀਆਂ ਚੋਂ। ਵੈਰੀ ਗੁੱਡ। ਹਾਂਜੀ, ਵੈਰੀ ਗੁੱਡ, ਭੋਜਨ ਨਲੀ। ਕੋਈ ਬੱਚਾ ਮੈਨੂੰ ਭੋਜਨ ਨਲੀ ਦਾ ਕੰਮ ਦੱਸ ਸਕਦਾ ਆਪਣੇ ਆਪ? ਹਾਂਜੀ। ਵੈਰੀ ਗੁੱਡ, ਸ਼ਾਬਾਸ਼। ਮੂੰਹ ਤੋਂ ਲੈ ਕੇ ਮਿਹਦੇ ਤੱਕ ਭੋਜਨ ਨੂੰ ਲੈ ਕੇ ਜਾਓ। ਹਾਂਜੀ, ਅਗਲਾ ਪਾਰਟ ਭੋਜਨ ਪਾਚਨ ਪ੍ਰਣਾਲੀ ਦਾ। ਹਾਂਜੀ, ਭੋਜਨ ਨਲੀ ਹੋ ਗਈ। ਹੋਰ ਕੋਈ ਇਹ ਤੋਂ ਅਗਲਾ? ਹਾਂਜੀ, ਜਿਗਰ। ਠੀਕ ਹੈ ਜੀ, ਜਿਗਰ ਹੋ ਗਿਆ। ਹੋਰ ਦੱਸੀ ਚਲੋ, ਮੈਂ ਲਿਖ ਬਈ ਆਏਂ ਨਹੀਂ, ਕੱਲਾ ਕੱਲਾ।
ਮਿਹਦਾ।
ਲੁੱਬਾ। ਲੁੱਬਾ। ਪਿੱਤਾ। ਲੁੱਬਾ।
ਲੁੱਬਾ, ਹਾਂਜੀ, ਹੋਰ?
ਪਿੱਤਾ।
ਪਿੱਤਾ।
ਹਾਂਜੀ। ਮੈਂ ਜੀ ਵੱਡੀ, ਛੋਟੀ ਆਂਦਰ।
Very good. ਕੀ ਹੈ ਬਈ?
ਛੋਟੀ ਆਂਦਰ। ਵੱਡੀ ਆਂਦਰ। ਵੱਡੀ ਆਂਦਰ। ਮਲ ਦੁਆਰਾ।
ਤੁਸੀਂ ਇਹ, ਠੀਕ ਹੈ, ਇੱਕ ਦੋ ਪਾਰਟ ਰਹਿ ਗਏ, ਇਹ ਤੁਹਾਡੇ ਵਾਸਤੇ ਛੱਡੇ ਆ, ਠੀਕ ਹੈ। ਤੁਸੀਂ ਆਪਣੇ ਆਪਣੀਆਂ ਕਾਪੀਆਂ ਦੇ ਵਿੱਚ ਇਹ ਲਿਖਣੇ ਆ ਤੇ ਇਹਨਾਂ ਦੇ ਕੰਮ ਕੀ, ਇਹ ਤੁਹਾਡਾ ਹੋਊਗਾ ਘਰ ਦਾ ਕੰਮ। ਤੁਸੀਂ ਸਾਰੇ ਜਿੰਨੇ ਆਪਾਂ ਇਹ ਕਰੇ ਆ, ਇਹ ਨੋਟ ਕਰਨੇ ਆ, ਨੋਟ ਕਰਕੇ ਇਹਨਾਂ ਦੇ ਕੰਮ, ਠੀਕ ਹੈ ਬਈ। ਹੁਣ ਅਸੀਂ ਦੇਖਦੇ ਆ ਵੀ ਸਾਡੀ ਬੁੱਕ ਦੇ ਉੱਤੇ ਇਸ ਬਾਰੇ ਕੀ ਲਿਖਿਆ, ਜਿਹੜਾ ਅਸੀਂ ਪੜ੍ਹਿਆ ਕਿਤਾਬ ਦੇ ਵਿੱਚ ਕੀ ਆ। ਹਾਂਜੀ, ਤੁਸੀਂ ਪੜ੍ਹੋ। ਪੜ੍ਹੋ। ਇਹ ਆਪਾਂ ਨੂੰ ਹੁਣ ਪੜ੍ਹ ਕੇ ਸੁਣਾਉਣਗੇ। ਹਾਂਜੀ, ਭੋਜਨ।
ਭੋਜਨ ਮੂੰਹ ਵਿੱਚ ਨਰਮ ਹੋ ਕੇ ਭੋਜਨ ਨਲੀ ਰਾਹੀਂ ਮਿਹਦੇ ਵਿੱਚ ਪਹੁੰਚ ਜਾਂਦਾ ਹੈ। ਮਿਹਦੇ ਵਿਚਲੇ ਪਾਚਕ ਰਸ ਅਤੇ ਹਾਈਡਰੋਕਲੋਰਿਕ ਤੇਜ਼ਾਬ HCl acid ਇਸ ਨੂੰ ਹੋਰ ਨਰਮ ਕਰਕੇ
ਛੋਟੀ ਆਂਦਰ ਵਿੱਚ ਭੇਜ ਦਿੰਦੇ ਹਨ। ਜਿਹੜੀ ਅਸੀਂ ਤੁਹਾਨੂੰ ਸਾਰੀ ਕਹਾਣੀ ਸੁਣਾਈ ਆ, ਇਹ ਕਹਾਣੀ ਆਪਣੀ ਬੁੱਕ ਤੇ ਆ, ਵਾਤਾਵਰਨ ਦੀ ਕਿਤਾਬ ਦੇ ਉੱਤੇ ਪੇਜ ਨੰਬਰ 79, 79 ਪੇਜ ਤੋਂ ਇਹ ਤੁਸੀਂ ਪੜ੍ਹ ਕੇ ਆਉਣਾ ਹੈ। ਇਹ ਸਾਰਾ ਤੁਹਾਡੇ ਯਾਦ ਵੀ ਹੋ ਗਿਆ ਤੇ ਭੋਜਨ ਨਲੀ ਦੇ ਜਿਹੜੇ ਅੰਗ ਹੈ, ਉਹਨਾਂ ਦੇ ਨਾਮ ਤੇ ਉਹਨਾਂ ਦੇ ਕੰਮ ਲਿਖ ਕੇ ਲਿਆਉਂਗੇ?
ਹਾਂਜੀ।
ਹਾਂ, ਪੜ੍ਹ ਕੇ ਆਉਣ ਨਾਲ ਤੁਹਾਡੀ ਪੜ੍ਹਨ ਦੀ ਪ੍ਰੈਕਟਿਸ ਹੋ ਜੂ, ਲਿਖ ਕੇ ਆਉਣ ਨਾਲ ਤੁਹਾਡੀ ਲਿਖਣ ਦੀ ਹੋ ਜੂ। ਇਹ ਜਿਹੜੀ ਆਪਾਂ ਕਹਾਣੀ ਸੁਣਾਈ ਆ, ਇਹ ਹੁਣ ਕਿਸੇ ਨੂੰ ਭੁੱਲਦੀ ਤਾਂ ਨਹੀਂ?
ਹਾਂਜੀ।
Very good, thank you.